ਇਹ ਉਹ ਘਰ ਹੈ ਜਿੱਥੇ ਉਹ ਤਿੰਨ ਸਕੀਆਂ ਭੈਣਾਂ ਵੱਲੋਂ ਪੜ੍ਹਾਈ ਕਰਕੇ UGC net ਦਾ ਪੇਪਰ ਕਲੀਅਰ ਕੀਤਾ ਗਿਆ ਹੈ।
ਹਾਂਜੀ, ਅਸੀਂ ਤਾਂ ਇਹਨਾਂ ਨੂੰ ਪਹਿਲੇ ਦਿਨੋਂ ਹੀ ਕਹਿੰਦੇ ਹਾਂ ਵੀ ਭਾਈ ਦੱਬ ਕੇ ਪੜ੍ਹੋ, ਆਪਣੇ ਆਪ ਨੂੰ ਕਿਸੇ ਐਸੇ ਮੁਕਾਮ 'ਤੇ ਪਹੁੰਚਾਓ ਜਿਹੜਾ ਤੁਹਾਨੂੰ ਸਲਾਮਾਂ ਕਰਨ ਲੋਕ ਵੀ ਆ ਜਾਂਦੀਆਂ ਨੇ ਬੱਚੀਆਂ।
ਮਿਹਨਤ ਬਹੁਤ ਕੀਤੀ ਹੈ ਮਤਲਬ ਕਿ ਅਸੀਂ ਨੇ ਸਾਨੂੰ ਅਸੀਂ ਮੈਮ ਮਤਲਬ ਸੁਬਾਹ 2 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ।
ਕਿੰਨੇ ਘੰਟੇ ਪੜ੍ਹਦੇ ਹੁੰਦੇ ਸੀ?
ਮੈਮ, ਮੈਨੂੰ ਬਾਹਰ ਜਾਣਾ ਹੀ ਨਹੀਂ ਪਸੰਦ।
ਅੱਛਾ, ਬਾਹਰ ਜਾਣਾ ਨਹੀਂ।
ਮਤਲਬ ਕਿ ਅਸੀਂ ਰਿਸ਼ਤੇਦਾਰ ਦੇ ਘਰੇ ਵੀ ਮੈਂ ਜਾਂਦੀ ਨਹੀਂ, ਮਤਲਬ ਥੋੜ੍ਹੇ ਹੀ ਜਾਂਦੀ ਹਾਂ। ਮਤਲਬ ਜੇ ਵਿਆਹ ਸ਼ਾਦੀ ਹੋ ਤਾਂ ਜਾਊਂਗੀ, ਨਹੀਂ ਜਾਂਦੀ।
ਇਦੋਂ ਬਾਅਦ ਚੰਗਾ ਤਾਂ ਕੀ ਹੋਊਗਾ ਜੇ ਅੱਜ ਤਾਈਂ ਆਪਣੀਆਂ ਧੀਆਂ ਨੇ ਆਪਣਾ ਟਾਈਮ ਚੰਗਾ ਲੰਘਾਇਆ। ਕੋਈ ਗਰੀਬੀ ਸਾਡੇ ਮਹਿਸੂਸ ਨਹੀਂ ਹੋਈ ਤੀ ਵੀ ਕਿਉਂ ਆਪਦੇ ਜਵਾਕ ਆਪਣਾ ਆਪਦੇ ਪੈਰਾਂ ਸਿਰ ਖੜੇ ਹੋਏ।
ਅਤੇ ਇਸ ਗਰੀਬੀ ਦੇ ਵਿੱਚੋਂ ਨਿਕਲ ਕੇ ਬਹੁਤ ਔਖਾ ਜੀ, ਮਤਲਬ ਇਹ ਪੜ੍ਹਾਈਆਂ ਕਰਨੀਆਂ। ਅਤੇ ਅਸੀਂ ਕਹਿੰਦੇ ਹਾਂ ਵੀ ਜਿੰਨੀ ਮਰਜ਼ੀ ਗਰੀਬੀ ਆ ਜੇ, ਜਿੰਨਾ ਮਰਜ਼ੀ ਤੁਹਾਡੇ ਦੁੱਖ ਸੁੱਖ ਆ ਜੇ, ਤੁਸੀਂ ਪੜ੍ਹਾਈ ਨਾ ਛੱਡੋ।